ਦੋ ਧਿਰਾਂ ਵਿਚਾਲੇ ਹੋਈ ਖੂਨੀ ਝੜਪ, ਇੱਕ ਦੂਜੇ ਤੇ ਚਲਾਏ ਇੱਟਾਂ ਰੋੜੇ, ਕਈ ਲੋਕ ਹੋਏ ਜ਼ਖਮੀ। ਪੰਜਾਬ ਪੰਜ ਦਰਿਆਵਾਂ ਦੀ ਧਰਤੀ ਹੈ ਤੇ ਛੇਵਾਂ ਦਰਿਆ ਨਸ਼ੇ ਦਾ ਵਗ ਰਿਹਾ ਹੈ। ਨਸ਼ੇ ਨੂੰ ਲੈ ਕੇ ਕਈ ਘਰਾਂ ਦੇ ਚਿਰਾਗ ਬੁਝ ਚੁੱਕੇ ਨੇ ਅਤੇ ਕਈ ਘਰਾਂ ਦੇ ਘਰ ਬਰਬਾਦ ਹੋ ਚੁੱਕੇ ਨੇ। ਕਈ ਮਾਵਾਂ ਦੇ ਪੁੱਤ ਰੁਲ ਗਏ ਨੇ ਇਸ ਨਸ਼ੇ ਦੇ ਹੜ੍ਹ ਵਿੱਚ। ਮਾਮਲਾ ਜ਼ਿਲ੍ਹਾ ਫਿਰੋਜ਼ਪੁਰ ਬਸਤੀ ਖਾਨੂਵਾਲਾ ਤੋਂ ਸਾਹਮਣੇ ਆਇਆ ਹੈ, ਜਿੱਥੇ ਦੋ ਧਿਰਾਂ ਵਿਚਾਲੇ ਇੱਟਾਂ ਰੋੜੇ ਚੱਲੇ ਹਨ ਤੇ ਦੋਵਾਂ ਧਿਰਾਂ ਦੇ ਕਈ ਲੋਕ ਜ਼ਖਮੀ ਹੋ ਗਏ ਨੇ। ਜ਼ਖਮੀ ਵਿਅਕਤੀਆਂ ਨਾਲ ਗੱਲਬਾਤ ਕੀਤੀ ਗਈ ਤਾਂ ਇਹਨਾਂ ਨੇ ਇੱਕ ਦੂਜੇ ਤੇ ਗੰਭੀਰ ਇਲਜ਼ਾਮ ਲਗਾਏ ਨੇ, ਨਸ਼ਾ ਵੇਚਣ ਦੇ ਆਰੋਪ ਲਗਾਏ ਨੇ। ਉਹਨਾਂ ਦਾ ਕਹਿਣਾ ਹੈ ਕਿ ਸਾਡੀ ਬਸਤੀ ਵਿੱਚ ਸ਼ਰੇਆਮ ਨਸ਼ਾ ਵਿਕਦਾ ਹੈ ਅਤੇ ਪੰਜਾਬ ਪੁਲਿਸ ਵੇਖ ਕੇ ਅੱਖਾਂ ਬੰਦ ਕਰ ਲੈਂਦੀ ਹੈ ਤੇ ਪੁਲਿਸ ਵੱਲੋਂ ਇੱਥੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਘਰ ਘਰ ਦੇ ਵਿੱਚ ਨਸ਼ਾ ਵਿਕਦਾ ਹੈ। ਪਰਿਵਾਰ ਵੱਲੋਂ ਸੀਸੀਟੀਵੀ ਵੀ ਸਾਂਝੀ ਕੀਤੀ ਗਈ ਹੈ, ਜਿਸ ਵਿੱਚ ਦੱਸਿਆ ਗਿਆ ਹੈ ਕਿ ਇੱਕ ਕਾਲੀ ਟੀ-ਸ਼ਰਟ ਵਾਲਾ ਨੌਜਵਾਨ ਆਉਂਦਾ ਹੈ ਤੇ ਉਸ ਦੇ ਹੱਥ ਵਿੱਚ ਚਿੱਟੇ ਦੀ ਪੁੜੀ ਫੜੀ ਹੋਈ ਹੈ ਅਤੇ ਗਵਾਂਢੀਆਂ ਨੂੰ ਕਹਿੰਦਾ ਹੈ ਕਿ ਕਿਸੇ ਦੀ ਹਿੰਮਤ ਹੈਗੀ ਹੈ ਤਾਂ ਨਸ਼ਾ ਬੰਦ ਕਰਕੇ ਦਿਖਾਓ, ਮੈਂ ਪੁਲਿਸ ਨੂੰ ਵੀ ਮਹੀਨਾ ਭਰਦਾ ਹਾਂ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਇਹਨਾਂ ਤੇ ਕੋਈ ਸਖਤ ਕਾਰਵਾਈ ਕਰੇਗੀ ਜਾਂ ਫਿਰ ਨਸ਼ਾ ਇਸੇ ਤਰ੍ਹਾਂ ਹੀ ਸ਼ਰੇਆਮ ਵਿਕੇਗਾ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।
ਕੀ ਨਾਮ ਹੈ ਤੁਹਾਡਾ?
ਅੱਛਾ।
ਮੇਛਾ, ਕੀ ਕਰਦੇ ਹੋ ਤੁਸੀਂ?
ਅਸੀਂ ਗੈਸ ਏਜੰਸੀ 'ਚ ਕੰਮ ਕਰਦੇ, ਮਿਹਨਤ ਮਜ਼ਦੂਰੀ ਕਰਦੇ ਹਾਂ।
ਹਾਂ ਹਾਂ।
ਇਹ ਚਿੱਟਾ ਵੇਚਦੇ ਨੇ।
ਹਾਂ ਹਾਂ।
ਚਿੱਟਾ ਵੇਚ ਕੇ ਚੌਂਕ ਦੇ ਵਿੱਚ ਹਿਸਾਬ ਲਾ ਕੇ ਇੱਥੇ ਨਾ ਖਲੋਵੋ, ਉੱਥੇ ਨਾ ਖਲੋਵੋ, ਨਜਾਇਜ਼ ਨੇ ਸੱਟਾਂ ਮਾਰਤੀਆਂ।
ਹੂੰ ਹੂੰ।
ਕੋਈ ਉਹਦੇ ਮਗਰ ਬੋਲਦੇ ਜਿਹੜੀ ਐਂਟੀ ਪਾਰਟੀ ਹੈ।
ਹੂੰ ਹੂੰ
ਹੁਣ ਰਿਸ਼ਤੇਦਾਰ ਚਾਚਾ ਹੈ, ਕੋਈ ਬਾਬਾ ਹੈ।
ਇਹਨਾਂ ਨੇ ਮੁੱਦਾ ਚੱਕਿਆ ਕਿ ਸਮਾਨ ਬੰਦ ਕਰੋ, ਜਿਹੜੀ ਗੱਲ ਏ।
ਹੂੰ ਹੂੰ। ਹਾਂ, ਤੁਸੀਂ ਕੀ ਕਿਹਾ ਸੀਗਾ?
ਸਮਾਨ ਬੰਦ ਕਰੋ। ਅਸੀਂ ਤਾਂ ਕੁਛ ਵੀ ਨਹੀਂ ਆਖਿਆ। ਅਸੀਂ ਆਖਿਆ ਵੀ ਤੁਹਾਡੀ ਲੜਾਈ ਇਕੱਲੇ ਨਾਲ ਇਕੱਲਾ, ਜਿਵੇਂ ਮਰਜ਼ੀ ਤੁਸੀਂ ਉਹਦੇ ਨਾਲ ਲੜੋ, ਸਾਡੇ ਨਾਲ ਤਾਂ ਤੇਰੀ ਲੜਾਈ ਨਹੀਂ।
ਹਾਂ।
ਅਗਲੇ ਘਰ ਦਾ ਬੰਦ ਕਰੋ ਜਿਹੜਾ ਜਿਹੜਾ ਵੇਚਦਾ।
ਇਹ ਲੜਾਈ ਚਿੱਟੇ ਨੂੰ ਲੈ ਕੇ ਹੋਈ ਸਾਰੀ?
ਸਾਡੀ ਤੇ ਲੜਾਈ ਚਿੱਟੇ ਦੀ ਹੋ ਗਈ ਹੋਈ ਹੈ।
ਚਿੱਟੇ ਨੂੰ ਲੈ ਕੇ।
ਹਾਂ, ਤੇ ਉਹਦਿਆਂ ਲੜੇ ਨਹੀਂ ਤੇ ਮੇਰੀ ਇਹਨਾਂ ਸੱਟਾਂ ਮਾਰਤੀਆਂ ਨੇ।
ਇਹ ਖਾਣ ਪੀਣ ਵਾਲੇ ਨੇ ਸਾਰੇ?
ਸਾਰੇ ਖਾਣ ਪੀਣ ਟੀਕੇ ਵੀ ਲਾਉਂਦੇ ਨੇ ਜੀ।
ਟੀਕੇ ਵੀ ਲਾਉਂਦੇ ਨੇ। ਤੇ
ਸਾਰਿਆਂ ਦਾ ਕਰੈਕਟਰ ਖਰਾਬ ਹੀ ਹੈ ਜੀ ਪਿਛਲਾ, ਚੋਰੀਆਂ, ਡਕੈਤੀਆਂ, ਸਮਾਨ ਪਾਣੀ।
ਮੇਰਾ ਮੇਰਾ ਬਲੱਡ ਚੈੱਕ ਕਰ ਲਓ, ਮੈਂ ਟੀਕਾ ਲਾਉਂਦਾ ਵਾਂ।
ਹਾਂ ਹਾਂ। ਤੇਰੇ ਵੀ ਕੁੱਟਮਾਰ ਕੀਤੀ ਨੇ?
ਇਹਨਾਂ ਦਾ ਕਰੈਕਟਰ ਵੇਖ ਲਿਆ ਆ।
ਕੀ ਮਾਰਿਆ ਨੇ?
ਮੇਰੇ ਤੇ ਕੁੱਟ ਮਾਰੀ, ਕਿਰਪਾਨ, ਮੁਸਤੇ।
ਹਾਂ ਹਾਂ।
ਦੋ ਬੰਦੇ ਇਹਨਾਂ ਚਿੱਟੇ ਦੇ ਚੱਕਰ 'ਚ ਅੰਦਰ ਨੇ।
ਹਾਂ ਹਾਂ।
ਆਪੋ।
ਹਾਂ ਹਾਂ।
ਇਹ ਬਾਹਰ ਆਏ ਨੇ ਜੀ, ਹੁਣੀ ਆਏ ਨੇ ਇਸੇ ਚੱਕਰ 'ਚ।
ਤੇ ਕਿਵੇਂ ਵੇਖਦਾ ਉੱਥੇ ਚਿੱਟਾ?
ਖੂਬ।
ਫੁੱਲ?
ਫੁੱਲ।
ਕੋਈ ਪੁਲਿਸ ਕੁਝ ਨਹੀਂ ਕਹਿੰਦੀ?
ਪੁਲਿਸ ਨੂੰ ਪੈਸੇ ਪੂਸੇ ਦੇ ਦਿੰਦੇ ਨੇ, ਪੁਲਿਸ ਵੀ ਵੇਖਾਂ ਸਕਦੇ ਨੇ।
ਕੋਈ ਫੜਦੇ ਹੀ ਨਹੀਂ ਕਿਸੇ ਨੂੰ? ਸ਼ਰੇਆਮ ਹੀ ਵਿਕਦਾ।
ਫਿਰ ਕਿਤੇ
ਕਿਸ ਤਰ੍ਹਾਂ ਘਰ ਘਰ, ਕਿਸ ਤਰ੍ਹਾਂ ਘਰ ਘਰ ਚ ਹੀ?
ਫੋਨ ਕਰ ਦਿੰਦੇ ਨੇ, ਰਸਤੇ 'ਚ ਆ ਕੇ ਫੜਾ ਜਾਂਦੇ ਨੇ।
ਹੂੰ ਹੂੰ ਹੂੰ।
ਆਪ ਖੂਬ ਪੀਂਦੇ ਨੇ।
ਹੂੰ ਹੂੰ।
ਹੁਣ ਰੋਕਿਆ ਤੁਸੀਂ ਉਹਨਾਂ ਨੂੰ, ਮਨਾ ਕੀਤਾ ਤਾਂ ਕੁੱਟਿਆ ਨੇ?
ਬਸ ਇਹੀ ਵੀ ਮੈਂ ਕਿਹਾ ਵੀ ਜਿਹੜੀ ਤੇ ਤੁਹਾਡੀ ਲੜਾਈ ਅਗਲੇ ਘਰ ਨੂੰ ਰੋਕੋ, ਤੁਸੀਂ ਕਹਿੰਦੇ ਦੂਜੇ ਨੂੰ ਰੋਕੋ, ਅਸੀਂ ਕਿਸੇ ਘਰ ਨੂੰ ਕਿਵੇਂ ਰੋਕ ਸਕਦੇ ਹਾਂ?
ਹੂੰ ਹੂੰ ਹੂੰ।
ਨਾਮ ਕੀ ਤੁਹਾਡਾ?
ਸਰ, ਸੂਰਜ ਮੇਰਾ ਨਾਮ ਹੈ ਜੀ।
ਹੈ? ਕੀ ਨਾਮ?
ਸੂਰਜ।
ਹੋਰ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਬਸਤੀ ਖਾਨੂਵਾਲੀ ਦੇ ਰਹਿਣ ਵਾਲੇ ਹਾਂ ਜੀ।
ਤੇ ਕੁੱਟਮਾਰ ਕਿਉਂ ਹੋਈ ਤੁਹਾਡੇ?
ਕੁੱਟਮਾਰ ਸਰ ਬਸ ਗੱਲਾਂ ਗੱਲਾਂ ਵਿੱਚ ਹੋ ਗਈ, ਚਿੱਟਾ ਵੇਚਦੇ ਨੇ।
ਕੀ ਮਾਮੂਲੀ ਗੱਲ ਹੋਈ ਕਿ ਕੀ ਕਾਰਨ ਹੋਇਆ?
ਨੋਰਮਲ ਹੀ ਗੱਲ ਹੋਈ ਜੀ।
ਹੂੰ ਹੂੰ।
ਧੱਕਾ ਕਰਦੇ ਨੇ, ਚਿੱਟਾ ਵੇਚਦੇ ਨੇ।
ਘਰੇ ਆ ਕੇ ਕੁੱਟਿਆ ਨੇ?
ਹਾਂਜੀ, ਪਹਿਲਾਂ ਕਾਫੀ ਜਣੇ ਸੀ, ਅਸੀਂ ਵੀ, ਚਾਚੇ ਰੀ ਇੱਧਰ ਨੂੰ ਇੱਧਰ ਉੱਧਰ ਨੂੰ।
ਹੈਂ? ਕੌਣ ਕੌਣ ਲੋਕ ਸੀ ਕੁੱਟਣ ਵਾਲੇ?
ਕੁੱਟਣ ਵਾਲੇ ਜੀ, ਉਹ ਇੱਕ ਅੰਦਰ ਪਿਆ ਹੋਇਆ, ਉਹ ਵੀ ਚਿੱਟਾ ਵੇਚਦਾ ਹੈ।
ਹਾਂ, ਹੋਰ ਕੌਣ? ਹੋਰ ਕੌਣ ਸੀ?
ਇੱਕ ਦੋ ਹੈਡ ਹੈਗੇ ਨੇ ਜੀ, ਦੋ ਤਿੰਨ ਉਹਨਾਂ ਨੇ ਲੌਂਡੇ ਛੱਡੇ ਹੋਏ ਨੇ।
ਹੂੰ ਹੂੰ। ਹੂੰ ਹੂੰ।
ਉਹ ਸਾਡੇ ਨਾਲ ਹੱਥੋਂ ਪਾਈ ਕੀਤੀ ਉਹਨਾਂ ਨੇ।
ਹੂੰ
ਹੱਥੋਂ ਪਾਈ ਕਰਨ ਦੇ ਬਾਵਜੂਦ ਫਿਰ ਉਹਨਾਂ ਨੇ ਸੰਦ ਕਿਰਪਾਨਾਂ ਲਿਆਂਦੀਆਂ,
ਹੂੰ।
ਸਾਡੇ ਧੱਕੇ ਨਾਲ ਸਿਰ ਵਿੱਚ ਸੱਟਾਂ ਮਾਰੀਆਂ।
ਕੁੱਟਮਾਰ ਹੋਈ? ਕਿੰਨੇ ਜਣੇ ਜ਼ਖਮੀ ਹੋਏ?
ਹਾਂਜੀ,
ਕਿੰਨੇ ਜਣੇ ਜ਼ਖਮੀ ਹੋਏ?
ਇਹ ਕਹਿੰਦੇ ਵੀ ਆ ਪਿਆ।
ਦੋ ਜਣੇ?
ਹਾਂਜੀ, ਦੋ ਜਣੇ ਸਾਨੂੰ ਕੁੱਟਮਾਰ ਕੀਤੀ ਹੈ ਜੀ।
ਮੇਰਾ ਨਾਮ ਭੋਲੀ ਹੈ।
ਭੋਲੀ, ਕਿੱਥੇ ਰਹਿੰਦੇ ਤੇ?
ਮੇਰਾ ਪੁੱਤਰ ਮਸਾਂ ਬਚਿਆ।
ਕਿੱਥੇ ਰਹਿੰਦੇ ਹੋ ਤੁਸੀਂ?
ਅਸੀਂ ਖਾਨੂ ਵਾਲੀ ਬਸਤੀ ਰਹਿੰਦੇ ਹਾਂ।
ਹੈਂ?
ਅਗਲੇ ਆਂਦੇ ਨੇ ਅਸੀਂ ਨਸ਼ਾ ਵੇਚਾਂਗੇ, ਸਾਨੂੰ ਕੋਈ ਰੋਕ ਨਹੀਂ ਸਕਦਾ। ਅਸੀਂ ਮਹੀਨੇ ਦਿੰਦੇ, ਹਫ਼ਤੇ ਦਿੰਦੇ ਆ।
ਕਿਸ ਤਰ੍ਹਾਂ, ਕਿਸ ਤਰ੍ਹਾਂ ਚਿੱਟਾ ਵੇਚਦਾ?
ਮੇਰਾ ਮੁੰਡਾ ਮਸਾਂ ਅਸੀਂ ਕਿਰਪਾਨ ਵਿੱਚੋਂ ਬਚਾਇਆ।
ਹੂੰ ਹੂੰ।
ਉਹੀ ਕਿਰਪਾਨ ਖੋਹ ਕੇ ਇਹਨਾਂ ਇੱਕ ਦੂਜੇ ਦੇ ਮਾਰੀ ਹੈ।
ਨਹੀਂ, ਚਿੱਟਾ ਕਿਸ ਤਰ੍ਹਾਂ ਵੇਚਦਾ?
ਚਿੱਟਾ ਜਿਵੇਂ ਤੁਸੀਂ ਹੁਣ ਇਹ ਕਾਨੂੰਨ ਦਾ ਹੱਕ ਬਣਦਾ ਲੱਭਣ ਦਾ, ਚਿੱਟਾ ਲੈਣ ਵਾਲਿਆਂ ਨੂੰ ਫੜਨਗੇ ਤਾਂ ਚਿੱਟਾ ਦੱਸਣਗੇ ਵੀ ਅਸੀਂ ਕਿੱਥੋਂ ਲਿਆ।
ਹਾਂ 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 ਹਾਂ
ਤੁਸੀਂ ਫੜੋਗੇ ਤੇ ਫੇਰ ਹੀ ਦੱਸਣਗੇ ਅਗਲੇ।
ਹਾਂ ਹਾਂ।
ਅਸੀਂ ਨਾਂ ਨਹੀਂ ਲੈਣਾ, ਤੁਸੀਂ ਕੋਸ਼ਿਸ਼ ਕਰੋ ਫੜੋ।
ਹੂੰ। ਸ਼ਰੇਆਮ ਹੀ ਇਹ ਚਿੱਟੇ ਕਰਕੇ ਲੜਾਈ ਹੋਈ?
ਸ਼ਰੇਆਮ ਵੇਚਦਾ ਚਿੱਟੇ ਕਰਕੇ ਹੀ ਹੁੰਦੀ ਲੜਾਈ। ਅਗਲਿਆਂ ਦੇ ਹੀ ਵੇਚਾਂਗੇ, ਸਾਨੂੰ ਕੋਈ ਨਹੀਂ ਰੋਕ ਸਕਦਾ।
ਲੜਾਈ ਉਹ ਕਹਿੰਦੇ ਵੇਚਾਂਗੇ ਅਸੀਂ।
ਹਾਂ, ਹੋਰ ਹੋਰ
ਹੂੰ
ਕਰਦੇ ਕੋਈ ਨਹੀਂ।
ਬਹੁਤ ਜ਼ਿੰਦਗੀ ਧੱਕਾ ਚੱਲਦਾ ਪਿਆ ਸਾਡੀ ਬਸਤੀ।
ਹੂੰ ਹੂੰ। ਕੀ ਨਾਮ ਹੈ ਤੁਹਾਡਾ?
ਚੱਲਦੀ ਦੇ ਵਿੱਚ। ਮੇਰਾ ਨਾਮ ਵਿਜੇ ਜੀ।
ਵਿਜੇ, ਕਿੱਥੋਂ ਦੇ ਰਹਿਣ ਵਾਲੇ ਹੋ?
ਬਸਤੀ ਖਾਨ ਵਾਲੀ।
ਤੇ ਕੀ ਹੋਇਆ ਜਿਹੜੀ ਲੜਾਈ ਦੋ ਪੱਖਾਂ ਦੀ ਹੋਈ? ਦੋ ਗੁੱਟ?
ਇਹ ਦੋਵੇਂ ਪਹਿਲਾਂ ਇੱਕ ਦੂਜੇ ਨੂੰ ਚਿੱਟਾ ਪੀਂਦੇ ਰਹਿਣ ਇਕੱਠੇ ਤੇ ਆਪਸ ਵਿੱਚ ਲੜ ਪਏ।
ਹੂੰ ਹੂੰ ਹੂੰ। ਚਿੱਟਾ ਪੀਂਦੇ ਪਏ?
ਹਾਂ, ਉਹ ਚਿੱਟੇ ਦੀ ਵਜ੍ਹਾ ਦੇ ਵਿੱਚ ਲੜਾਈ ਹੋਈ।
ਹੂੰ। ਫਿਰ ਪੁਲਿਸ ਨੂੰ ਕੋਈ ਇਤਲਾਹ ਦਿੱਤੀ ਸੀ ਇਹਦੇ ਬਾਰੇ?
ਪੁਲਿਸ ਨੂੰ ਇਤਲਾਹ ਦਿੱਤੀ, ਉਹ ਵਿਚਾਰੀ ਆਈ ਤੇ ਅੱਗੋਂ ਇਹ ਬੰਦੇ ਆਪਸ ਵਿੱਚ ਹੀ ਪੁਲਿਸ ਨੂੰ ਹੀ ਪੁੱਠਾ ਸਿੱਧਾ ਬੋਲਦੇ।
ਹੂੰ ਹੂੰ। ਅੱਛਾ, ਪੁਲਿਸ ਚਲੀ ਗਈ?
ਪੁਲਿਸ ਵਿਚਾਰੀ ਗਈ ਚਲੀ।
ਕਿਸੇ ਨੇ ਨਹੀਂ ਫੜਿਆ ਫੁੜਿਆ?
ਪੁਲਿਸ ਨੇ ਕਿਸੇ ਨੂੰ ਨਹੀਂ ਫੜਿਆ, ਇੱਕ ਨੂੰ ਫੜਿਆ ਸੀ ਤੇ ਉਹ ਛੱਡ ਦਿੱਤਾ ਗਿਆ ਸੀ।
ਕਿਸ ਹੂੰ ਹੂੰ। ਕਿ ਕਿਸ ਤਰ੍ਹਾਂ ਚਿੱਟਾ ਆ ਵੀ ਵਿਕਦਾ?
ਹਾਂ, ਆਮ ਹੀ ਬਸਤੀ ਖਾਨ ਵਾਲੇ ਦੇ ਵਿੱਚ ਚਿੱਟਾ ਵਿਕਦਾ।
ਹੂੰ ਹੂੰ। ਕੋਈ ਪੁਲਿਸ ਦੇ ਕੋਈ ਕਾਰਵਾਈ ਨਹੀਂ ਕਰਦੀ?
ਪੁਲਿਸ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਚੱਲਦੀ।
ਕੋਈ ਕਾਰਵਾਈ ਨਹੀਂ?
ਨਾ ਨਾ।
ਕੀ ਹੋਣਾ, ਦੌੜ ਹੈਗੀ ਇਹਨਾਂ ਦੀ ਪੁਲਿਸ ਨੂੰ?
ਹਾਂਜੀ, ਪੁਲਿਸ ਦੀ ਲੋੜ ਹੋਈ ਤਾਂ ਤੇ ਬਸਤੀ 'ਚ ਗੰਦ ਪਿਆ ਪਿਆ, ਬੱਚੇ ਸਕੂਲ ਜਾਣ ਤੋਂ ਪਰੇਸ਼ਾਨ ਨੇ।
ਹੂੰ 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 ਹੂੰ। ਇਹ ਆਏ ਦਿਨ ਹੰਗਾਮਾ
ਆਏ ਦਿਨ ਕੋਈ ਨਾ ਕੋਈ ਪੰਗਾ ਪਿਆ ਹੀ ਰਹਿੰਦਾ ਜੀ ਬਸਤੀ।
ਚਿੱਟੇ ਵਾਲਾ ਦਾ?
ਹਾਂਜੀ।
ਠੀਕ।
ਤੇ ਹੁਣ ਦੋ ਪੱਖ ਲੜੇ ਨੇ ਆਪਸ ਵਿੱਚ?
ਹਾਂ, ਦੋ।
ਕੀ ਚਲਾਇਆ ਕੀ ਨੇ ਆਪਸ ਵਿੱਚ?
ਹੈ?
ਕੀ ਚਲਾਇਆ ਨੇ ਆਪਸ ਵਿੱਚ?
ਇੱਟਾਂ ਰੋੜੇ ਹੀ ਸਿੱਧੇ।
ਕਿਰਪਾਨਾਂ ਵੀ ਚਲਾਈਆਂ ਨੇ?
ਨਾ ਨਾ, ਕਿਰਪਾਨ ਨਹੀਂ ਚੱਲੀ, ਇੱਟਾਂ ਰੋੜੇ ਹੀ ਨੇ।
ਇੱਟਾਂ ਰੋੜੇ।
Theth Punjabi ਟੀਵੀ ਲਈ ਸੁਖਚੈਨ ਸਿੰਘ, ਫਿਰੋਜ਼ਪੁਰ।